ਅੱਜ ਬਟਾਲੇ ਦੇ ਵਿੱਚ, ਬਟਾਲੇ ਸ਼ਹਿਰ ਦੇ ਵਿੱਚ ਪਹਿਲਾ ਕੇਸ ਕਰੋਨਾ ਦਾ ਨਿਕਲਿਆ, ਜਿਹੜਾ ਕਿ ਟਿੱਬੇ ਬਾਜ਼ਾਰ ਦੇ ਉੱਤੇ। ਉਸ ਦੇ ਦਰਮਿਆਨ ਅੱਜ ਅਸੀਂ ਨਹਿਰੂ ਗੇਟ ਤੋਂ ਲੈ ਕੇ ਗੁਰਦੁਆਰਾ ਕੰਧ ਸਾਹਿਬ ਤੱਕ ਸਾਰੀਆਂ ਦੁਕਾਨਾਂ ਸੈਨੀਟਾਈਜ਼ ਕਰਨ ਜਾ ਰਹੇ ਹਾਂ, ਜਿਸ ਕਰਕੇ ਇਸ ਕਰੋਨਾ ਮਹਾਮਾਰੀ ਤੋਂ ਬਚਿਆ ਜਾ ਸਕੇ। ਧੰਨਵਾਦ।
ਵਿੱਚ ਇਹ ਜਿਹੜੀ ਕਰੋਨਾ ਦੀ ਬਿਮਾਰੀ ਹੈ, ਉਹਨੇ ਦਸਤਕ ਕੀਤਾ ਹੈ ਔਰ ਸਹਾਰਾ ਕਲੱਬ ਵਾਲਿਆਂ ਨੂੰ ਪਤਾ ਲੱਗਾ, ਇਹਨਾਂ ਨੇ ਉਸੇ ਵੇਲੇ ਪਹਿਲਾਂ ਤੇ ਕੱਲ੍ਹ ਵੀ ਇੱਥੇ ਸਾਰੇ ਸਿਟੀ ਰੋਡ ਦੇ ਉੱਤੇ ਸਿਟੀਲਾਈਜ਼ ਕੀਤਾ ਔਰ ਅੱਜ ਨਹਿਰੂ ਗੇਟ ਤੋਂ ਸ਼ੁਰੂ ਕਰਨਾ ਹੈ। ਮੈਂ ਸਮਝਣਾ ਇਹ ਸਹਾਰਾ ਕਲੱਬ ਜਿਹੜੀ ਹੈ, ਇਹ ਇੱਕ ਸੇਵਾ ਭਾਵ ਇਹਨਾਂ ਦੇ ਵਿੱਚ ਬਹੁਤ ਹੈ। ਕੋਈ ਵੀ ਸ਼ਹਿਰ ਦੇ ਵਿੱਚ ਕੋਈ ਪ੍ਰੋਬਲਮ ਆਏ, ਉਸੇ ਵੇਲੇ ਸੇਵਾ ਕਰਨ ਵਾਸਤੇ ਤਿਆਰ ਹੋ ਜਾਂਦੀ ਹੈ। ਇਸ ਵਾਸਤੇ ਮੈਂ ਸਮਝਣਾ ਸਹਾਰਾ ਕਲੱਬ ਜੋ ਵੀ ਕੰਮ ਕਰ ਰਹੀ ਹੈ, ਬਹੁਤ ਸ਼ਲਾਘਾਯੋਗ ਹੈ ਔਰ ਐਸਾ ਹੀ ਕੰਮ ਕਰਦੇ ਰਹੇ ਤੇ ਮੈਂ ਸਮਝਣਾ ਬਟਾਲੇ ਦੇ ਵਿੱਚ ਕੋਈ ਐਸੀ ਬਿਮਾਰੀ ਜਿਹੜੀ ਹੈ ਐਂਟਰ ਨਹੀਂ ਕਰ ਸਕਦੀ। ਜਿਹੜੀ ਐਂਟਰ ਵੀ ਕੀਤੀ ਹੈ, ਉਹ ਮੈਂ ਸਮਝਣਾ ਇੱਕ ਦੋ ਦਿਨਾਂ ਦੇ ਵਿੱਚ ਇਹਨਾਂ ਦੀ ਜਿਹੜੀ ਰਿਪੋਰਟ ਹੈ, ਉਹ ਨੈਗੇਟਿਵ ਆਏਗੀ। ਸਾਨੂੰ ਵਿਸ਼ਵਾਸ ਹੈ, ਜਿੰਨੀ ਮਿਹਨਤ ਇਹ ਸਹਾਰਾ ਕਲੱਬ ਦੀ ਹੈਗੀ ਹੈ, ਉਹਦੇ ਮੁਤਾਬਕ ਇਸ ਬਟਾਲੇ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਸਕਦੀ। ਇਸ ਵਾਸਤੇ ਪਰਮਾਤਮਾ ਅੱਗੇ ਬੇਨਤੀ ਕਰਨੇ ਆ ਕਿ ਹੇ ਪਰਮਾਤਮਾ, ਇਸ ਬਟਾਲੇ ਨੂੰ ਬਚਾ ਕੇ ਰੱਖਣਾ ਔਰ ਸਾਡੇ ਦੇਸ਼ ਨੂੰ ਬਚਾਉਣਾ, ਸਾਡੇ ਦੇਸ਼ ਵਾਸੀਆਂ ਨੂੰ ਬਚਾਉਣਾ, ਸਾਡੇ ਸ਼ਹਿਰ ਵਾਸੀਆਂ ਨੂੰ ਬਚਾਉਣਾ, ਇਹ ਅਸੀਂ ਬੇਨਤੀ ਕਰਦੇ ਹਾਂ। ਮੈਂ ਜ਼ਿਆਦਾ ਨਾ ਕਹਿੰਦਾ ਹੋਇਆ, ਮੈਂ ਇਹ ਦੁਬਾਰਾ ਕਹਾਂਗਾ ਕਿ ਸਹਾਰਾ ਕਲੱਬ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਇਹ ਜਿਹੜੀ ਟੀਮ ਹੈ, ਇਹ ਵਾਕਿਆ ਹੀ ਸਾਡੇ ਆਪਣੇ ਆਪਣੇ ਸ਼ਹਿਰ ਦੇ ਵਿੱਚ, ਇਹ ਖਾਸ ਕਰ ਸਾਡੇ ਬਟਾਲਾ ਸ਼ਹਿਰ ਦੇ ਵਿੱਚ ਇਹ ਜਿਹੜੀ ਟੀਮ ਸਹਾਰਾ ਕਲੱਬ ਦੀ ਬਣੀ ਹੈ, ਇਹਦੇ ਜਿੰਨੇ ਕੰਮ ਨੇ, ਇਹ ਸਾਰੇ ਸ਼ਲਾਘਾਯੋਗ ਹੈ।